ਜਿਵੇਂ ਜਿਵੇਂ 2027 ਨੇੜੇ ਆ ਰਿਹਾ, ਉਵੇਂ ਉਵੇਂ ਪੰਜਾਬ ਦੀਆਂ ਜਿਹੜੀਆਂ ਸਿਆਸੀ ਪਾਰਟੀਆਂ ਨੇ, ਇਹਨਾਂ ਸਿਆਸੀ ਪਾਰਟੀਆਂ ਤੇ ਸਿਆਸੀ ਲੀਡਰਾਂ ਦੀ ਜਿਹੜੀ ਸਿਆਸੀ ਧੜਕਣਾਂ ਨੇ, ਆਹ ਧੜਕਣਾਂ ਵਧੀਆਂ ਹੋਈਆਂ ਨੇ। 2027 ਦੀਆਂ ਸਿਆਸੀ ਚੋਣਾਂ ਦੇ ਵਿੱਚ ਕੁਝ ਕੁ ਮਹੀਨੇ ਬਾਕੀ ਨੇ, ਯਾਨੀ ਕਿ ਸਾਲ ਤੋਂ ਵੱਧ ਦਾ ਸਮਾਂ ਪਿਆ, ਡੇਢ ਕੁ ਸਾਲ ਤੁਸੀਂ ਮੰਨ ਕੇ ਚੱਲੋ। ਪਰ ਡੇਢ ਸਾਲ ਦਾ ਸਮਾਂ ਸਿਆਸਤ ਦੇ ਵਿੱਚ ਕੋਈ ਵੱਡੇ ਮਾਇਨੇ ਨਹੀਂ ਰੱਖਦਾ। ਜਿਉਂ-ਜਿਉਂ 27 ਨੇੜੇ ਆ ਰਿਹਾ, ਉਵੇਂ ਉਵੇਂ ਜਿਹੜੇ ਦਿਲ ਨੇ, ਆਹ ਦਿਲ ਧੜਕ ਰਹੇ ਨੇ ਸਿਆਸੀ ਪਾਰਟੀਆਂ ਦੇ। ਇੱਕ ਪਾਸੇ ਲੁਧਿਆਣਾ ਦੇ ਵਿੱਚ, ਲੁਧਿਆਣਾ ਦੇ ਪੱਛਮੀ ਦੇ ਵਿੱਚ ਇੱਕ ਵਿਧਾਨ ਸਭਾ ਦੀ ਚੋਣ ਹੈ, ਜਿਹੜੀ ਉਪ ਚੋਣ ਹੋਣੀ ਆ ਉੱਥੇ, ਤੇ ਇਹਦੇ ਨਾਲੋਂ ਨਾਲ ਪੰਜਾਬ ਦੀਆਂ ਸਾਰੀ ਹੀ ਸਿਆਸੀ ਪਾਰਟੀਆਂ ਨੇ ਜਿਹੜੀ ਚੋਣ ਦੀ ਤਿਆਰੀ ਆ, ਆਹ ਚੋਣ ਦੀ ਤਿਆਰੀ ਦੇ ਵਿੱਚ ਉਹ ਲੱਗੀਆਂ ਹੋਈਆਂ ਨੇ। ਤੁਸੀਂ ਐਂ ਸੋਚ ਸਕਦੇ ਹੋ, ਕਹਿ ਸਕਦੇ ਹੋ ਕਿ 2027 ਦੀ ਸਿਆਸੀ ਚੋਣ ਦੀ ਤਿਆਰੀ ਕਰ ਰਹੀਆਂ ਨੇ ਤੇ ਜਾਂ ਸ਼ੁਰੂ ਕਰਤੀ ਹੈ ਪੰਜਾਬ ਦੀ ਸਿਆਸੀ ਧਿਰਾਂ ਨੇ। ਵੈਸੇ ਤਾਂ ਇੱਕ ਗੱਲ ਆਹ ਵੀ ਜਿਹੜੇ ਥਿੰਕਰ ਨੇ ਜਾਂ ਸਿਆਣੇ ਲੋਕ ਨੇ, ਉਹ ਕਹਿੰਦੇ ਨੇ ਕਿ ਸਿਆਸੀ ਪਾਰਟੀਆਂ ਇੱਕ ਚੋਣ ਜਿੱਤਦੀਆਂ ਨੇ ਜਾਂ ਇੱਕ ਚੋਣ ਹਾਰਦੀਆਂ ਨੇ, ਜਦੋਂ ਵੀ ਉਹ ਜਿੱਤ ਹਾਰ ਹੁੰਦੀ ਹੈ ਕਿਸੇ ਪਾਰਟੀ ਦੀ, ਨਾਲੋਂ ਨਾਲ ਉਸੇ ਦਿਨ ਤੋਂ ਅਗਲੀ ਜਿਹੜੀ ਚੋਣ ਹੈ, ਉਸ ਚੋਣ ਦੀ ਤਿਆਰੀ ਸਿਆਸੀ ਪਾਰਟੀਆਂ ਸ਼ੁਰੂ ਕਰ ਦਿੰਦੀਆਂ ਨੇ। ਚਲੋ, ਸਿਆਸਤ ਦੇ ਉੱਪਰ ਗੱਲਬਾਤ ਆਪਾਂ ਕਰਦੇ ਵੀ ਰਹਾਂਗੇ। ਨਵੇਂ ਜਿਹੜੇ ਦੋਸਤ ਨੇ, ਆਹ ਚੈਨਲ ਸਬਸਕ੍ਰਾਈਬ ਵੀ ਕਰ ਸਕਦੇ ਨੇ, ਪੰਜਾਬੀ ਵਿਊਅਰਸ਼ਿਪ। ਅੱਜ ਦੀ ਗੱਲਬਾਤ ਹੈ ਕਿ ਆਮ ਆਦਮੀ ਪਾਰਟੀ ਦਾ ਇੱਕ ਫੇਸਬੁੱਕ ਪੇਜ ਹੈ, ਆਮ ਆਦਮੀ ਪਾਰਟੀ ਪੰਜਾਬ, ਤੇ ਉਸ ਦੇ ਉੱਪਰ ਇੱਕ ਪੋਸਟ ਪੈਂਦੀ ਹੈ ਕਿ ਪੰਜਾਬ ਦੇ ਮੁੱਖ ਮੰਤਰੀ Bhagwant Maan ਹੋਰਾਂ ਨੇ ਇੱਕ ਇਤਿਹਾਸਿਕ ਕਦਮ, ਇੱਕ ਇਤਿਹਾਸਿਕ ਉਹਨਾਂ ਦੀ ਪਹਿਲ ਉਹ ਹੈਗੀ ਹੈ ਕਿ ਪੰਜਾਬ ਦੇ ਜਿਹੜੇ ਨਵੇਂ ਚੁਣੇ ਸਰਪੰਚ ਨੇ ਪੰਜਾਬ ਦੇ ਪਿੰਡਾਂ ਦੇ, ਇਹਨਾਂ ਸਰਪੰਚਾਂ ਦੇ ਨਾਲ ਸਿੱਧਾ ਸੰਵਾਦ ਰਚਾਉਣਾ, ਸਰਪੰਚਾਂ ਨੂੰ ਕਿ ਕੀ ਦਿੱਕਤਾਂ ਆ ਰਹੀਆਂ ਨੇ, ਇਹ ਦਿੱਕਤਾਂ ਸਿੱਧੇ ਮੁੱਖ ਮੰਤਰੀ ਨਾਲ ਮਿਲ ਕੇ ਤੁਸੀਂ ਡਿਸਕਸ ਕਰੋ। ਤੁਸੀਂ ਮੁੱਖ ਮੰਤਰੀ ਨੂੰ ਦੱਸੋ ਕਿ ਤੁਹਾਨੂੰ ਸਮੱਸਿਆਵਾਂ ਪਿੰਡਾਂ ਦੇ ਵਿੱਚ ਕੀ ਆ ਰਹੀਆਂ ਨੇ। ਇਹ ਸੁਣਵਾਈ ਤੁਹਾਡੀ ਪੰਜਾਬ ਦੇ ਮੁੱਖ ਮੰਤਰੀ Bhagwant Maan ਕਰਨਗੇ। ਇਹ ਆਮ ਆਦਮੀ ਪਾਰਟੀ ਨੇ ਅੱਜ ਗੱਲ ਰੱਖੀ। ਪਰ ਪੰਜਾਬ ਦੇ ਪਿੰਡਾਂ ਦੀ ਜਿਹੜੀ ਸਮੱਸਿਆ, ਪੰਜਾਬ ਦੇ ਪਿੰਡਾਂ ਦੇ ਤੁਸੀਂ ਇਹ ਕਹਿ ਲਓ ਕਿ ਜਿਹੜੇ ਸਭ ਤੋਂ ਵੱਡੇ ਮੁੱਦੇ ਨੇ, ਉਹ ਮੁੱਦੇ ਇੱਕ ਤਾਂ ਹੁੰਦੇ ਨੇ ਕਿ ਡਿਵੈਲਪਮੈਂਟ ਦੇ ਮੁੱਦੇ, ਕਿ ਪਿੰਡ ਦਾ ਵਿਕਾਸ, ਪਿੰਡ ਦੀਆਂ ਗਲੀਆਂ ਨਾਲੀਆਂ ਪੱਕੀਆਂ ਕਰਨੀਆਂ। ਇਹ ਪੱਕੀਆਂ ਕਿਵੇਂ ਹੋਣਗੀਆਂ? ਸਰਪੰਚਾਂ ਦੇ ਖਾਤਿਆਂ ਦੇ ਵਿੱਚ ਤਾਂ ਪੈਸੇ ਨਹੀਂ ਹੈ, ਪੰਚਾਇਤਾਂ ਦੇ ਖੀਸੇ ਖਾਲੀ ਨੇ, ਪੰਚਾਇਤਾਂ ਦੇ ਕੋਲੇ ਪੈਸੇ ਨਹੀਂ। ਜੇਕਰ ਸਰਕਾਰ ਸੁਣਵਾਈ ਕਰ ਰਹੀ ਆ ਸਰਪੰਚਾਂ ਦੀ, ਸਿੱਧਮ ਸਿੱਧੇ ਗੱਲ ਹੋ ਰਹੀ ਆ, ਤਾਂ ਇਸ ਗੱਲ ਦਾ ਖਾਸ ਧਿਆਨ ਰੱਖਿਆ ਜਾਵੇ ਕਿ ਪੰਚਾਇਤਾਂ ਦੇ ਕੋਲੇ ਕੋਈ ਫੰਡ ਨਹੀਂ, ਪੰਚਾਇਤਾਂ ਦੇ ਕੋਲੇ ਕੋਈ ਪੈਸਾ ਨਹੀਂ, ਕੋਈ ਪੰਜਾਬ ਦੀਆਂ ਪੰਚਾਇਤਾਂ ਦੇ ਕੋਲੇ ਕੋਈ ਇਨਕਮ ਨਹੀਂ ਹੈ, ਤੇ ਉਹਨਾਂ ਨੂੰ ਪੈਸੇ ਦਿੱਤੇ ਜਾਣ ਤਾਂ ਜੋ ਉਹ ਆਪਣੀ ਪਿੰਡ ਦੀ ਜਿਹੜੀ ਡਿਵੈਲਪਮੈਂਟ ਹੈ, ਇਸ ਡਿਵੈਲਪਮੈਂਟ ਵਾਲੇ ਪਾਸੇ ਧਿਆਨ ਦੇ ਸਕਣ ਪੰਜਾਬ ਦੀਆਂ ਪੰਚਾਇਤਾਂ ਤੇ ਪੰਜਾਬ ਦੀਆਂ ਜਿਹੜੀਆਂ ਨਵੀਆਂ ਪੰਚਾਇਤਾਂ ਦੇ ਸਰਪੰਚ ਚੁਣੇ ਹੋਏ ਨੇ। ਦੂਜਾ ਇਹਦੇ ਨਾਲ ਹੈਗਾ ਕਿ ਕਈ ਪਿੰਡਾਂ ਦੇ ਵਿੱਚ ਕੋਰਮ ਪੂਰੇ ਨਹੀਂ ਹੈ, ਉੱਥੇ ਕਿਵੇਂ ਕੰਮ ਚਲਾਉਣਾ ਤੇ ਪਿੰਡਾਂ ਦੇ ਵਿੱਚ ਆਪਸੀ ਲੋਕਾਂ ਨੂੰ ਮਿਲ ਕੇ ਕੋਰਮ ਵਾਲੀ ਘਾਟ ਕਿਵੇਂ ਦੂਰ ਕਰਨੀ ਹੈ, ਇਹਦੇ ਤੇ ਵੀ ਜਿਹੜੀ ਸਰਕਾਰ ਨੂੰ ਕੋਈ ਬਣਦੀ ਜਿਹੜੀ ਤੁਸੀਂ ਐਂ ਕਹਿ ਲਓ ਕਿ ਆਪਣੀ ਪੈਰਵਾਈ ਆ ਉਹ ਕਰਨੀ ਚਾਹੀਦੀ ਆ। ਇਸ ਤੋਂ ਅਗਲਾ ਕਦਮ ਕਿ ਮਾਨ ਸਾਹਿਬ, ਜੇ ਤੁਸੀਂ ਪੰਜਾਬ ਦੇ ਪਿੰਡਾਂ ਦੇ ਨਵੇਂ ਚੁਣੇ ਸਰਪੰਚਾਂ ਦੇ ਨਾਲ ਗੱਲਬਾਤ ਕਰ ਰਹੇ ਹੋ ਤਾਂ ਇੱਕ ਗੱਲਬਾਤ ਆਹ ਵੀ ਧਿਆਨ ਦੇ ਵਿੱਚ ਰੱਖੋ ਕਿ ਜਿਹੜੇ ਸਿਆਸਤਦਾਨ ਨੇ ਜੋ ਕਠਪੁਤਲੀ ਦੀ ਤਰ੍ਹਾਂ ਨਚਾਉਂਦੇ ਨੇ ਪੰਜਾਬ ਦੇ ਪਿੰਡਾਂ ਦੀਆਂ ਪੰਚਾਇਤਾਂ ਨੂੰ ਕਿ ਸਰਪੰਚ ਤਾਂ ਸਾਡੀ ਜੇਬ ਦੇ ਵਿੱਚ ਨੇ, ਜਾਂ ਤੁਹਾਡੀ ਪਾਰਟੀ ਦੇ ਵੀ ਐਮਐਲਏ ਨੇ ਜਿਹੜੇ ਸਰਪੰਚਾਂ ਨੂੰ ਆਪਣੇ ਨੌਕਰ ਤੱਕ ਸਮਝਦੇ ਨੇ, ਉਹਨਾਂ ਨੂੰ ਵੀ ਖਾਸ ਜਿਹੜਾ ਧਿਆਨ ਹੈ ਉਹ ਧਿਆਨ ਦਿੱਤਾ ਜਾਵੇ ਉਹਨਾਂ ਚੀਜ਼ਾਂ ਵੱਲ ਵੀ। ਸੋ ਜੇਕਰ ਪੰਜਾਬ ਦੇ ਮੁੱਖ ਮੰਤਰੀ Bhagwant Maan ਪੰਜਾਬ ਦੇ ਪਿੰਡਾਂ ਦੇ ਸਰਪੰਚਾਂ ਦੇ ਨਾਲ ਸਿੱਧੀ ਮੁਲਾਕਾਤਾਂ ਕਰ ਰਹੇ ਨੇ ਤਾਂ ਬੜੀ ਚੰਗੀ ਗੱਲ ਹੈ, ਪਰ ਇਹ ਚੀਜ਼ਾਂ ਇਕੱਲੀ ਮੁਲਾਕਾਤਾਂ ਤੱਕ ਹੀ ਸੀਮਿਤ ਨਾ ਰਹੇ। ਇਹ ਚੀਜ਼ਾਂ ਤੁਸੀਂ ਐ ਮੰਨ ਲਓ ਕਿ ਇਹਦੇ ਵਿੱਚੋਂ ਕੋਈ ਪੋਜ਼ਿਟਿਵ ਵੇ, ਪੋਜ਼ਿਟਿਵ ਰਾਸਤਾ ਜਿਹੜਾ ਕੋਈ ਨਿਕਲ ਕੇ ਆਵੇ। ਪੰਚਾਇਤਾਂ ਉਦੋਂ ਤੱਕ ਕੱਖ ਨਹੀਂ ਕਰ ਸਕਦੀਆਂ ਜਦੋਂ ਤੱਕ ਪੰਚਾਇਤਾਂ ਦੇ ਜਿਹੜੇ ਖਾਤਿਆਂ ਦੇ ਵਿੱਚ ਪੈਸੇ ਨੇ ਉਹ ਪੈਸੇ ਨਹੀਂ ਪਾਤੇ ਜਾਂਦੇ। ਵਿੱਤ ਕਮਿਸ਼ਨ ਦੇ ਪੈਸੇ ਆਉਂਦੇ ਨੇ, ਕਿੰਨੇ ਕੁ ਉਹ ਪੈਸੇ ਹੁੰਦੇ ਨੇ, ਕੀ ਉਹਨਾਂ ਦੇ ਨਾਲ ਪ੍ਰੋਜੈਕਟ ਹੁੰਦੇ ਨੇ। ਖਾਸ ਕਰਕੇ ਪੰਜਾਬ ਦੇ ਪਿੰਡਾਂ ਦੀ ਡਿਵੈਲਪਮੈਂਟ ਜਿਹੜੀ ਹੈਗੀ ਆ, ਉਸ ਡਿਵੈਲਪਮੈਂਟ ਨੂੰ ਖੂਹ ਖਾਤੇ ਨਾ ਪਾਇਆ ਜਾਵੇ, ਹਵਾ 'ਚ ਨਾ ਉਡਾਤਾ ਜਾਵੇ ਉਸ ਡਿਵੈਲਪਮੈਂਟ ਨੂੰ। ਸੋ ਪੰਜਾਬ ਸਰਕਾਰ ਨੂੰ ਖਾਸ ਧਿਆਨ ਦੇਣਾ ਚਾਹੀਦਾ ਪੰਜਾਬ ਦੇ ਪਿੰਡਾਂ ਦੇ ਵੱਲ। ਅਗਲਾ ਹੈਗਾ ਕਿ ਪੰਜਾਬ ਦੇ ਪਿੰਡਾਂ ਦੇ ਵਿੱਚ ਜਿਹੜੀ ਪ੍ਰਾਇਮਰੀ ਐਜੂਕੇਸ਼ਨ ਵੀ ਆ, ਜਿਹੜੀ ਮੁੱਢਲੀ ਸਿੱਖਿਆ ਵੀ ਹੈ, ਇਹਦਾ ਵੀ ਭੱਠਾ ਬੈਠਿਆ ਹੋਇਆ। ਪੰਜਾਬ ਦੇ ਪਿੰਡਾਂ ਦੇ ਜਿਹੜੇ ਸਰਕਾਰੀ ਸਕੂਲ ਨੇ, ਬੇਸ਼ੱਕ ਕਈ ਜਿਹੜੇ ਸਰਕਾਰੀ ਸਕੂਲ ਨੇ ਜਾਂ ਹੋਰ ਸਕੂਲ ਨੇ, ਸਕੂਲ ਆਫ ਐਮੀਨੈਂਸ ਦੇ ਵਿੱਚ ਵੀ ਉਹ ਤਬਦੀਲ ਹੋ ਗਏ ਜਿਵੇਂ ਸਰਕਾਰ ਦਾ ਲਾਅ ਸੀਗਾ, ਪਰ ਇਹਦੇ ਨਾਲੋਂ ਨਾਲ ਜਿਹੜੀ ਪ੍ਰਾਇਮਰੀ ਐਜੂਕੇਸ਼ਨ ਹੈ ਪੰਜਾਬ ਦੇ ਪਿੰਡਾਂ ਦੀ, ਉਹ ਪ੍ਰਾਇਮਰੀ ਐਜੂਕੇਸ਼ਨ ਬਿਲਕੁਲ ਪਛੜੀ ਹੋਈ ਆ। ਸਰਕਾਰ ਨੂੰ ਉੱਥੇ ਕੋਈ ਧਿਆਨ ਦੇਣਾ ਚਾਹੀਦਾ ਉਸ ਪ੍ਰਾਈਮ ਐਜੂਕੇਸ਼ਨ ਵੱਲ। ਪੰਜਾਬ ਦੇ ਪਿੰਡਾਂ ਦੇ ਵਿੱਚ ਬੇਸ਼ੱਕ ਮੁਹੱਲੇ ਕਲੀਨਿਕ ਖੁੱਲ੍ਹੇ ਨੇ, ਪਰ ਅੱਜ ਵੀ ਬਹੁਤ ਪਿੰਡਾਂ ਦੇ ਵਿੱਚ ਜਿਹੜੀ ਸਿਹਤ ਦੀ ਇੱਕ ਵੱਡੀ ਸਮੱਸਿਆ, ਉਹ ਸਮੱਸਿਆ ਆ ਰਹੀ ਆ, ਜਿੱਥੇ ਖਾਸ ਧਿਆਨ ਦੇਣਾ ਚਾਹੀਦਾ ਸਰਕਾਰ ਨੂੰ ਕਿ ਡਿਵੈਲਪਮੈਂਟ, ਐਜੂਕੇਸ਼ਨ ਤੇ ਹੈਲਥ, ਆਹ ਤਿੰਨ ਚੀਜ਼ਾਂ ਨੇ ਜਿਹੜੀਆਂ ਚੀਜ਼ਾਂ ਦੇ ਉੱਪਰ ਵਿਚਾਰ ਕਰਨਾ ਚਾਹੀਦਾ ਸਰਕਾਰ ਨੂੰ। ਸੋ ਜੇਕਰ ਮੁੱਖ ਮੰਤਰੀ ਨਾਲ ਮੀਟਿੰਗ ਸ਼ੁਰੂ ਕੀਤੀ ਆ ਜਾਂ ਮੁੱਖ ਮੰਤਰੀ ਨੇ ਮੀਟਿੰਗ ਸ਼ੁਰੂ ਕੀਤੀ ਆ ਸਰਪੰਚਾਂ ਨਾਲ, ਤਾਂ ਬੜੀ ਚੰਗੀ ਇੱਕ ਪਹਿਲ ਕਦਮੀ ਹੈ, ਪਰ ਇਸ ਚੀਜ਼ ਦਾ ਕੋਈ ਪੋਜ਼ਿਟਿਵ ਵੇ ਨਿਕਲੇ, ਕੋਈ ਪੋਜ਼ਿਟਿਵ ਰੂਟ ਨਿਕਲੇ, ਕੋਈ ਅੱਛੇ ਨਤੀਜੇ ਆਉਣ, ਆਹ ਚੀਜ਼ਾਂ ਕਿਤੇ ਖਬਰਾਂ ਤੱਕ ਹੀ ਸੀਮਤ ਨਾ ਰਹਿ ਜਾਣ।